ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗੁਰਵਿੰਦਰ ਦੀ ਮਦਦ ਕੀਤੀ। ਗੁਰਵਿੰਦਰ ਦੀ ਮਦਦ ਲਈ ਵਾਹਿਗੁਰੂ ਤੁਹਾਡੀ ਸਭ ਦੀ ਨੇਕ ਕਮਾਈ ਵਿੱਚ ਬਰਕਤ ਬਖਸ਼ਣ। ਧੰਨਵਾਦ ਜੀ। ਆਹ ਤੁਹਾਡੇ ਨਾਲ ਸਾਫ ਜਿਹੜਾ ਹਿਸਾਬ ਹੈ ਉਹ ਸਾਂਝਾ ਕਰਨਾ ਬਣਦਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਪ੍ਰਕਾਰ ਦੇ ਲੋਕ ਨੇ। ਇਹ ਸਾਰਾ ਹਿਸਾਬ ਹੈ ਜੀ, ਰੱਬ ਦੇ ਬੰਦੇ, ਇਹ ਸਾਰਾ ਹਿਸਾਬ ਹੈ, ਤੁਹਾਡੇ ਨਾਲ ਸਾਂਝਾ ਕਰ ਰਿਹਾ ਮੈਂ। ਆਹ ਸਾਰਾ ਹਿਸਾਬ ਹੈ, ਕੱਲੇ ਕੱਲੇ ਬੰਦੇ ਦਾ ਨਾਮ ਹੈ ਜੀ। ਜੇਕਰ ਕੋਈ ਨਾਮ ਰਹਿ ਗਿਆ ਹੋਵੇ ਤਾਂ ਕਿਰਪਾ ਕਰਕੇ ਸਕਰੀਨਸ਼ਾਟ ਭੇਜ ਦੇਣ ਤਾਂ ਜੋ ਆਪਾਂ ਨਾਮ ਦੱਸ ਸਕੀਏ। ਹੁਣ ਤੱਕ ਟੋਟਲ ਸੇਵਾ 11,250 ਰੁਪਏ ਇਕੱਠੀ ਹੋ ਚੁੱਕੀ ਹੈ, ਜਿਹਦੇ ਵਿੱਚੋਂ ਪਹਿਲੇ ਦਿਨ ਦਾ ਖਰਚਾ, ਦੂਜੇ ਦਿਨ ਦਾ ਖਰਚਾ, ਆਉਣ ਜਾਣ ਦਾ ਖਰਚਾ ਨਹੀਂ ਲਾਇਆ, ਗੱਡੀਆਂ ਦਾ ਖਰਚਾ ਨਹੀਂ ਲਾਇਆ, ਸਿਰਫ ਜਿਹੜਾ ਪੇ ਕੀਤਾ ਉਹ ਖਰਚਾ ਆਪਾਂ ਲਾਇਆ ਤੇ ਗੱਡੀਆਂ ਦਾ ਖਰਚਾ ਨਹੀਂ। ਬੱਚੇ ਦੀ ਡਾਈਟ ਵੀ ਲੱਗੂਗੀ, ਫਿਰ ਡਰੈਸਿੰਗ ਵਗੈਰਾ ਤੇ ਬਾਰ-ਬਾਰ ਹੋਊਗਾ। 5 ਦਿਨ ਬਾਅਦ ਡਾਕਟਰ ਨੇ ਦੁਬਾਰਾ ਬੁਲਾਇਆ, ਉਸ ਤੋਂ 5 ਦਿਨ ਬਾਅਦ ਆਪਾਂ ਜਾਵਾਂਗੇ। ਜੇ ਸਰਜਰੀ ਦੀ ਲੋੜ ਪਈ ਤਾਂ ਆਪਾਂ ਜ਼ਰੂਰ ਸਰਜਰੀ ਕਰਾਵਾਂਗੇ, ਨਹੀਂ ਤਾਂ ਤੁਹਾਡਾ ਇਹ ਬੈਲੈਂਸ 7650 ਰੁਪਏ ਹੈਗਾ। ਤੁਸੀਂ ਜੇ ਇਹ 7650 ਰੁਪਏ ਸਾਡੇ ਨਾ ਲੱਗੇ ਤਾਂ ਤੁਹਾਨੂੰ ਕੱਲੇ ਕੱਲੇ ਨੂੰ ਵਾਪਿਸ ਵੀ ਕਰ ਦਿੱਤਾ ਜਾਊਗਾ। ਜੇ ਵਾਪਿਸ ਨਹੀਂ ਕਰਨਾ ਤਾਂ ਆਪਣੇ ਜਿਹੜੇ ਇਹ ਛੋਟੇ ਛੋਟੇ ਬੱਚੇ ਨੇ, ਤੁਸੀਂ ਇਹਨਾਂ ਦੀ ਮਦਦ ਲਈ ਭੇਜ ਸਕਦੇ ਹੋ, ਉਹੀ ਆਪਾਂ ਇਹਨਾਂ ਦੀ ਮਦਦ ਲਈ ਲਾ ਦਾਂਗੇ। ਕਿਸੇ ਨੂੰ ਸ਼ੂਜ਼ ਦੀ ਜ਼ਰੂਰਤ ਹੈ, ਸ਼ੂਜ਼ ਦੇ ਦਿਆ ਕਰਾਂਗੇ। ਕਿਸੇ ਨੂੰ ਡਰੈਸ ਦੀ ਜ਼ਰੂਰਤ ਹੈ, ਡਰੈਸ ਦੇ ਦਿਆ ਕਰਾਂਗੇ। ਕਿਸੇ ਨੂੰ ਸਟੇਸ਼ਨਰੀ ਦਾ ਸਮਾਨ ਹੈ, ਕੋਈ ਜਨਮ ਦਿਨ ਹੈ, ਤੁਹਾਡੀ ਕੋਈ ਖੁਸ਼ੀ ਹੈ। ਸਿੱਖਿਆ ਦਾ ਦਾਨ ਸਭ ਤੋਂ ਵੱਡਾ ਦਾਨ ਹੁੰਦਾ ਹੈ, ਮੇਰਾ ਇਹ ਮੰਨਣਾ ਹੈ। ਠੀਕ ਹੈ ਜੀ, ਕਿਉਂਕਿ ਜੇਕਰ ਇਹਨਾਂ ਦੇ ਇਹ ਬੱਚੇ ਪੜ੍ਹ ਗਏ ਤਾਂ ਇਹਨਾਂ ਨੂੰ ਬਸ ਮੈਂ ਇਹੀ ਸਲਾਹ ਦਿੱਤੀ ਹੈ ਕਿ ਤੁਸੀਂ ਅੱਗੇ 10 ਬੰਦਿਆਂ ਦੀ ਮਦਦ ਕਰ ਦਿਓ, ਤੇ ਮੇਰਾ ਵੀ ਇਹੀ ਮੰਨਣਾ ਹੈ ਜੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ। ਬਾਕੀ ਤੁਹਾਡੀ ਕੋਈ ਸਲਾਹ ਹੈ, ਤੁਸੀਂ ਉਹ ਮੈਨੂੰ ਸਲਾਹ ਵੀ ਦੇ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।